ਚੱਕ ਅਲੀਸ਼ੇਰ ਦੀ ਟੀਮ ਖੇਡੂ ਵਾਟਰ ਬਾਕਸ ਵਾਲੇ ਪਾਸੇ। ਜਟਾਣਿਆਂ ਦੀ ਟੀਮ ਕਹਿੰਦੇ ਜਿਹੜੀ ਸਕੂਲ ਵਾਲੀ ਸਾਈਡ ਆ। ਪਹਿਲੀ ਕਬੱਡੀ ਕੌਣ? ਭਾਦੜੇ ਵਾਲਾ ਕਹਿੰਦੇ ਸੋਨੀ ਮੇਰੇ ਮਿੱਤਰੋ ਹੰਡਿਆਂ ਦੇ ਨੇੜੇ ਆ ਗਿਆ। ਮੱਥਾ ਟੇਕੂਗਾ ਪ੍ਰਮਾਤਮਾ ਨੂੰ, ਕਰੂ ਯਾਦ ਵੀ ਪ੍ਰਮਾਤਮਾ ਸਾਡਾ ਕੰਮ ਮਿਹਨਤ ਕਰਨਾ, ਓਏ ਫਲ ਫੁੱਲ ਲਾਉਣਾ ਤੇ ਤੇਰਾ ਕੰਮ ਹੈ, ਮਿਹਨਤ ਕਰਦੇ ਰਹਿਣਾ ਇਹ ਇਨਸਾਨ ਦਾ ਕੰਮ ਹੈ, ਮੁੱਲ ਪਾਉਣਾ ਫਲ ਲਾਉਣਾ ਇਹ ਵਾਹਿਗੁਰੂ ਦੀ ਕਹਿੰਦੇ ਨਿਗਾਹ ਸਵੱਲੀ ਹੋਣੀ ਚਾਹੀਦੀ ਹੈ। ਭਾਦੜੇ ਵਾਲਾ ਕਹਿੰਦੇ ਬਾਹਲਾ ਡਾਊਨ ਟੂ ਅਰਥ ਹੈ, ਇਹ ਧਰਤੀ ਦੇ ਨਾਲ ਕਹਿੰਦੇ ਜੁੜਿਆ ਹੋਇਆ ਹੈ, ਇਹ ਕਹਿੰਦੇ ਧਰਤੀ ਦੇ ਨਾਲ ਜੁੜਿਆ ਹੋਇਆ ਸੋਨੀ ਭਾਦੜੇ ਵਾਲਾ ਅੰਕ ਜੋੜਦਾ ਆਪਣੀ ਟੀਮ ਦੇ ਲਈ। ਤਾਂ ਕਹਿੰਦੇ ਨੌਜਵਾਨ ਸਰਜੀਤ ਸਿੰਘ ਪਖੜਿਆਲ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇੱਕ ਕੰਨੀ ਤੇ ਕੋਟਲੀ ਵਾਲਾ ਜੀਤ ਹੈ, ਨਾਲ ਫੱਕਰ ਝੰਡੇ ਵਾਲਾ ਕਹਿੰਦੇ ਓਏ ਹੁਣੇ ਹੁਣੇ ਕੈਨੇਡਾ ਤੋਂ ਆਇਆ, ਹੁਣੇ ਹੁਣੇ ਕੈਨੇਡਾ ਤੋਂ ਆਇਆ। ਬੱਲੇ ਬੱਲੇ ਹੋ ਗਈ ਇਹਦੇ ਖੇਡ ਮੇਲੇ ਤੇ। ਮੈਂ ਬੇਨਤੀ ਕਰਦਾ ਮੀਰਪੁਰ।